ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਸਿਮਰੋ ਆਪਣਾ ਸਾਈਂ, ਦਿਨਸ ਰੈਣ ਸਦ ਧਿਆਈ। ਸਿਮਰੋ ਆਪਣਾ ਸਾਈਂ, ਦਿਨਸ ਰੈਣ ਸਦ ਧਿਆਈ। ਹਾਥ ਦੇ ਜਿਨ ਰਾਖੇ, ਹਰ ਨਾਮ ਮਹਾ ਰਸ ਚਾਖੇ। ਆਪਣੇ ਗੁਰ ਉਪਰ ਕੁਰਬਾਨ, ਭਏ ਕਿਰਪਾਲ ਪੂਰਨ ਪ੍ਰਭ ਦਾਤੇ, ਜੀ ਹੋਏ ਮਿਹਰਬਾਨ। ਰਹਾਉ। ਨਾਨਕ ਜਨ ਸ਼ਰਨਾਈ, ਜਿਨ ਪੂਰਨ ਪੈਜ ਰਖਾਈ। ਸਗਲੇ ਦੂਖ ਮਿਟਾਈ, ਸੁਖ ਭੁੰਚਹੁ ਮੇਰੇ ਭਾਈ। ਨਾਨਕ ਜਨ ਸ਼ਰਨਾਈ, ਜਿਨ ਪੂਰਨ ਪੈਜ ਰਖਾਈ। ਸਗਲੇ ਦੂਖ ਮਿਟਾਈ, ਸੁਖ ਭੁੰਚਹੁ ਮੇਰੇ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ। ਅੰਮ੍ਰਿਤ ਵੇਲੇ ਸਾਡੇ ਤੇ ਤਰਸ ਕਰਕੇ, ਰਹਿਮਤ ਕਰਕੇ ਸਾਡੇ ਤਰਲਾ ਮਿੰਨਤ ਨੂੰ ਪ੍ਰਵਾਨ ਕੀਤਾ ਹੈ ਤੇ ਪਾਤਸ਼ਾਹ ਨੇ ਕਿਰਪਾ ਕਰਕੇ ਪਵਿੱਤਰ ਹੁਕਮਨਾਮੇ ਤੇ ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ ਨੇ, ਕਿਉਂਕਿ ਗੁਰੂ ਕਾ ਦਰਸ਼ਨ ਦੀਦਾਰੇ ਗੁਰੂ ਕੇ ਬਚਨ ਤੇ ਗੁਰੂ ਕਾ ਸ਼ਬਦ ਗੁਰੂ ਕਾ ਉਪਦੇਸ਼ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਗੁਰਸਿੱਖਾ, ਅੱਜ ਦਾ ਤੇਰਾ ਜਿਹੜਾ ਜੀਵਨ ਆ ਨਾ, ਇਸ ਤਰ੍ਹਾਂ ਦਾ ਬਤੀਤ ਹੋਵੇ ਜਿਹਦੇ ਵਿੱਚ ਖੁਸ਼ੀਆਂ ਨੇ। ਤੇ ਸਤਿਗੁਰੂ ਪਾਤਸ਼ਾਹ ਜੀ ਅੱਜ ਕਹਿੰਦੇ ਵੀ ਆਪਣਾ ਸਾਈਂ ਮਾਲਕ ਚੇਤੇ ਕਰਨਾ ਹੈ। ਤੇ ਚੇਤੇ ਕੌਣ ਕਰਦਾ ਹੈ? ਜਿਹਦੇ ਸਿਰ ਤੇ ਸਤਿਗੁਰੂ ਮਿਹਰ ਭਰਿਆ ਹੱਥ ਰੱਖਦੇ। ਸਿਮਰੋ ਆਪਣਾ ਸਾਈਂ ਦਿਨਸ ਰੈਣ ਸਦ ਧਿਆਈ। ਹਰ ਰੋਜ਼ ਦਿਨ ਰਾਤ, ਇਹ ਨਹੀਂ ਵੀ ਅੱਜ ਸਿਮਰ ਲਿਆ ਤੇ ਕੱਲ੍ਹ ਨਹੀਂ। ਸਤਿਗੁਰੂ ਜੀ ਕਹਿੰਦੇ ਹਰ ਰੋਜ਼ ਸਿਮਰਨਾ ਹੈ। ਪਰ ਸਿਮਰਦਾ ਕੌਣ ਹੈ? ਜਿਹਦੇ ਸਿਰ ਤੇ ਸਤਿਗੁਰੂ ਮਿਹਰ ਭਰਿਆ ਹੱਥ ਰੱਖਦੇ ਆ ਨਾ, ਉਹਦੀ ਝੋਲੀ ਵਿੱਚ ਨਾਮ ਦੀ ਦਾਤ ਭਰ ਦਿੰਦੇ ਆ। ਤੇ ਅਖੀਰਲੀਆਂ ਪੰਕਤੀਆਂ 'ਚ ਕਹਿੰਦੇ ਜੇ ਤੇਰੇ ਕੋਲ ਸਿਮਰਨਾ ਨਾ, ਤੇ ਸਾਰੇ ਦੁੱਖਾਂ ਦਾ ਡੇਰਾ ਉੱਠ ਜੂ, ਸੁੱਖਾਂ ਦਾ ਵਾਸਾ ਹੋਊ। ਜੀਵਨ ਜਿਹੜਾ ਮਨ ਕਰਕੇ ਵੀ ਤੂੰ ਸੁਖੀ ਹੋਏਗਾ ਤੇ ਤਨ ਕਰਕੇ ਵੀ ਸੁਖੀ ਹੋਏਗਾ। ਕਿਸੇ ਗੁਰਦੁਆਰਾ ਸਾਹਿਬ ਦੀ ਦੀਵਾਰ ਤੇ ਨਾ ਬਾਹਰਲੇ ਪਾਸੇ ਬਹੁਤ ਸੋਹਣਾ ਸ਼ਬਦ ਲਿਖਿਆ ਹੋਇਆ ਸੀ। ਉਥੋਂ ਜਿਹੜਾ ਸਿਆਣਾ ਸੱਜਣ ਲੰਘਿਆ, ਬਹੁਤ ਸਾਰੇ ਲੋਕ ਪੜ੍ਹਦੇ ਸਨ, ਉਹ ਪੰਕਤੀਆਂ ਪੜ੍ਹ ਕੇ ਨਾ ਤੇ ਚਲੇ ਜਾਂਦੇ ਸਨ। ਜਿਹੜਾ ਕੋਈ ਆਉਂਦਾ ਉਹ ਪੰਕਤੀਆਂ ਪੜ੍ਹਦਾ ਤੇ ਚਲਾ ਜਾਂਦਾ। ਲੇਕਿਨ ਇੱਕ ਵਿਦਵਾਨ ਆਇਆ, ਹੁਣ ਭਾਈ ਸਾਹਿਬ ਨੇ ਵਿਆਖਿਆ ਕੀਤੀ ਹੈ ਨਾ, ਜਿਨ੍ਹਾਂ ਨੂੰ ਸ਼ਬਦ ਬਾਰੇ ਗਿਆਨ ਹੁੰਦਾ ਨਾ, ਉਹ ਬੜਾ ਵਿਸਤਾਰ ਨਾਲ ਉਹਦੀ ਡੂੰਘਾਈ ਤੱਕ ਜਾਣ ਦੀ ਕੋਸ਼ਿਸ਼ ਕਰਦੇ। ਉਹ ਵਿਦਵਾਨ ਜਿਹੜਾ ਸੀ ਨਾ, ਖਲੋ ਗਿਆ। ਉਸ ਦੀਵਾਰ ਦੇ ਉੱਤੇ ਲਿਖਿਆ ਹੋਇਆ ਸੀ ਕਿ ਜੇਕਰ ਤੂੰ ਪਾਪ ਕਰਕੇ, ਭੁੱਲਾਂ ਗਲਤੀਆਂ ਕਰਕੇ ਥੱਕ ਗਿਆ ਨਾ, ਤੇ ਫਿਰ ਆ ਮੈਂ ਤੇਰਾ ਹੱਥ ਫੜ ਕੇ ਤੈਨੂੰ ਅੰਦਰ ਲੈ ਜਾਵਾਂ। ਉਹਨੇ ਬੜੇ ਹੀ ਤਰੀਕੇ ਨਾਲ ਉਹਨੇ ਪੜ੍ਹੀ ਇੱਕ ਇੱਕ ਪੰਕਤੀ ਕਰਕੇ, ਕਿਉਂਕਿ ਮੈਨੂੰ ਵੀ ਯਾਦ ਆ, ਮੈਂ ਇੱਕ ਵਾਰੀ ਕਿਤੇ ਕੁਛ ਲਿਖਿਆ ਪੜ੍ਹਿਆ ਸੀ, ਮੇਰੇ ਅੱਜ ਤੱਕ ਯਾਦ ਆ ਉਹ ਸ਼ਬਦ। ਉੱਥੇ ਲਿਖਿਆ ਹੋਇਆ ਸੀ ਵੀ ਜੇ ਤੂੰ ਪਾਪ ਕਰਕੇ, ਗਲਤੀਆਂ ਕਰਕੇ ਨਾ ਗੁਰੂ ਤੋਂ ਬੇਮੁਖ ਹੋ ਕੇ ਥੱਕ ਗਏ, ਆ ਮੈਂ ਤੇਰਾ ਹੱਥ ਫੜ ਕੇ ਤੈਨੂੰ ਅੰਦਰ ਲੈ ਜਾਵਾਂ। ਤੇ ਅੰਦਰ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੈਠੇ ਨਾ, ਤੈਨੂੰ ਤੇ ਚਿਰਾਂ ਤੋਂ ਉਡੀਕ ਰਹੇ ਨੇ, ਕਿਉਂਕਿ ਤੂੰ ਚਿਰਾਂ ਤੋਂ ਪਾਪ ਕਰ ਰਿਹਾ ਸੀ, ਚਿਰਾਂ ਤੋਂ ਤੂੰ ਗੁਰੂ ਨਾਲੋਂ ਟੁੱਟਿਆ ਹੋਇਆ ਸੀ, ਤੇ ਸਤਿਗੁਰੂ ਪਾਤਸ਼ਾਹ ਉਦੋਂ ਤੋਂ ਤੇਰੀ ਉਡੀਕ ਕਰ ਰਹੇ ਆ ਤੇਰੇ ਪਾਪ ਗੁਨਾਹ ਬਖਸ਼ਣ ਵਾਸਤੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੀ ਉਡੀਕ ਕਰਦੇ ਨੇ। ਮੈਂ ਨਾ ਇੱਕ ਵਾਰੀ ਕਿਸੇ ਦਾ ਸੰਸਕਾਰ ਕਰਾਉਣ ਵਾਸਤੇ ਨਾਲ ਚਲਿਆ ਗਿਆ ਤੇ ਸੰਗਰੂਰ ਸ਼ਮਸ਼ਾਨ ਘਾਟ ਦੇ ਵਿੱਚ ਨਾ ਦੋ ਪੰਕਤੀਆਂ ਲਿਖੀਆਂ ਹੋਈਆਂ, ਮੇਰੇ ਅੱਜ ਤੱਕ ਮੈਨੂੰ ਉਹ ਟੁੰਬਦੀਆਂ ਰੋਜ਼। ਜਦੋਂ ਮੈਂ ਉਹ ਲਿਖਿਆ ਪੜ੍ਹਿਆ ਨਾ, ਵੈਸੇ ਲਿਖਿਆ ਤਾਂ ਕਿਸੇ ਸ਼ਾਇਰ ਨੇ ਜਾਂ ਕਿਸੇ ਨੇ, ਕਵਿਤਾ ਵਾਲੇ ਨੇ, ਉਹਦੇ ਤੇ ਲਿਖਿਆ ਹੋਇਆ ਸੀ ਇੱਥੋਂ ਤੱਕ ਆਉਣ ਦਾ ਧੰਨਵਾਦ ਹੈ ਦੋਸਤੋ, ਇੱਥੋਂ ਤੱਕ ਆਉਣ ਦਾ ਧੰਨਵਾਦ ਹੈ ਦੋਸਤੋ, ਜੇ ਕੋਈ ਨਾਲ ਜਾਂਦੇ ਨਾ ਲੋਕ, ਅੱਗੇ ਦਾ ਮਾਰਗ ਮੈਂ ਆਪ ਤੈਅ ਕਰੂੰਗਾ। ਮੈਂ ਉਹਨੂੰ ਦੋ ਤਿੰਨ ਵਾਰੀ ਪੜ੍ਹਿਆ, ਫਿਰ ਮੇਰੇ ਦਿਮਾਗ 'ਚ ਆ ਗਈ ਵਾਕਿਆ ਹੀ ਯਾਰ ਵੀ ਐਦੂੰ ਗਾਹਾਂ ਤਾਂ ਤੁਸੀਂ ਜਾ ਨਹੀਂ ਸਕਣਾ, ਐਦੂੰ ਗਾਹਾਂ ਵਾਲਾ ਰਸਤਾ ਤਾਂ ਮੈਂ ਤੈਅ ਕਰਨਾ। ਆਹ ਜਿਹੜੀ ਪੰਕਤੀ ਲਿਖੀ ਹੋਈ ਸੀ ਨਾ, ਤੋ ਵਿਦਵਾਨ ਨੇ ਖਲੋ ਕੇ ਪੜ੍ਹੀ, ਲੋਕ ਪੜ੍ਹਦੇ ਸਨ ਤੇ ਚਲੇ ਜਾਂਦੇ ਸਨ। ਆਹ ਲਿਖਿਆ ਹੋਇਆ, ਤੇਰੀ ਬਾਂਹ ਫੜ ਕੇ ਤੈਨੂੰ ਅੰਦਰ ਲੈ ਜਾਵਾਂਗੇ। ਪਰ ਜਦੋਂ ਵਿਦਵਾਨ ਨੇ ਪੜ੍ਹੀ ਨਾ, ਉਹ ਕਹਿਣ ਲੱਗਾ, ਵਾਕਿਆ ਹੀ ਠੀਕ ਲਿਖਿਆ ਕਿ ਜ਼ਿੰਦਗੀ 'ਚ ਇਹ ਭੁੱਲਿਆ ਹੋਇਆ ਸੀ, ਇਹਨੇ ਵਿਛੜ ਕੇ ਗੁਰੂ ਦੇ ਨਾਲੋਂ ਬਹੁਤ ਪਾਪ ਕੀਤੇ, ਬਹੁਤ ਗਲਤੀਆਂ ਕੀਤੀਆਂ ਤੇ ਗੁਰੂ ਸਾਹਿਬ ਫਿਰ ਵੀ ਇਹਨੂੰ ਉਡੀਕਦੇ ਰਹੇ। ਸਤਿਗੁਰੂ ਜੀ ਕਹਿੰਦੇ, ਮੈਂ ਲੰਮਾ ਸਮਾਂ ਉਡੀਕ ਕਰਦਾ ਆਪਣੇ ਸਿੱਖ ਦੀ। ਹੁਣ ਤੁਸੀਂ ਕਿਤੇ ਹਜ਼ੂਰ ਸਾਹਿਬ ਜਾਂਦੇ ਹੋ ਨਾ, ਤੇ ਆਪਾਂ ਇੱਕ ਗੱਲ ਕਹਿੰਦੇ ਆ ਵੀ 50, 60, 70 ਸਾਲ ਤੱਕ ਗੁਰੂ ਸਾਹਿਬ ਉਡੀਕਦੇ ਆ ਸਿੱਖ ਨੂੰ। ਉਹਦਾ ਕਾਰਨ ਇਹ ਹੁੰਦਾ ਹੈ ਵੀ 50 ਸਾਲ ਤੋਂ ਪਹਿਲਾਂ ਤੁਸੀਂ ਆਪਣੀ ਮਰਜ਼ੀ ਨਾਲ ਜਾ ਸਕਦੇ ਹੋ, ਤੁਹਾਡਾ ਸਰੀਰ ਤੰਦਰੁਸਤ ਹੈ। ਜਦੋਂ ਬਜ਼ੁਰਗ ਹੋ ਗਏ ਨਾ, ਫਿਰ ਤੁਸੀਂ ਕਿਸੇ ਦੇ ਸਹਾਰੇ ਹੋ ਜਾਂਦੇ ਹੋ, ਉਹ ਤੁਹਾਨੂੰ ਲੈ ਕੇ ਜਾਵੇ ਜਾਂ ਨਾ ਲੈ ਕੇ ਜਾਵੇ। ਫਿਰ ਗੁਰੂ ਸਾਹਿਬ ਕਹਿੰਦੇ ਵੀ ਜੇ ਕੋਈ ਲੈ ਆਇਆ ਤਾਂ ਠੀਕ ਹੈ, ਨਹੀਂ ਤਾਂ ਨਹੀਂ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਰ ਰੋਜ਼ ਉਡੀਕਦੇ ਆ, ਸਿੱਖਾ ਤੂੰ ਆ ਤੇ ਸਹੀ। ਅੰਮ੍ਰਿਤ ਵੇਲੇ ਕਹਿੰਦੇ ਆ, ਝਾਲਾਂਗੇ ਉੱਠ ਨਾਮ ਜਪ, ਨਿਸ ਬਾਸਰ ਅਰਾਧ, ਕਾਰਾ ਤੁਝੇ ਨਾ ਵਿਆਪਈ, ਨਾਨਕ ਮਿਟੇ ਉਪਾਧ। ਤੈਨੂੰ ਕੋਈ ਦੁੱਖ ਤਕਲੀਫ ਤੇਰੇ ਨੇੜੇ ਨਹੀਂ ਆਉਣੀ, ਕੋਈ ਕਲ ਕਲੇਸ਼ ਤੇਰੇ ਨੇੜੇ ਨਹੀਂ ਆਉਣਾ, ਤੂੰ ਇੱਕ ਵਾਰ ਮੇਰੇ ਕੋਲ ਆ। ਤੇ ਫਿਰ ਸਤਿਗੁਰੂ ਮਿਹਰ ਭਰਿਆ ਹੱਥ ਰੱਖਦੇ। ਅੱਜ ਦੀ ਹੁਕਮ ਦੀ ਵੀ ਪੰਕਤੀ, ਦੂਜੀ ਜਿਹੜੀ ਪੰਕਤੀ ਹੈ ਨਾ, ਇਹੋ ਗੱਲ ਕਹਿੰਦੀ ਹੈ ਵੀ ਸਿਮਰਨ ਉਹ ਕਰਦਾ ਹੈ ਜਿਹਦੇ ਸਿਰ ਤੇ ਸਤਿਗੁਰੂ ਮਿਹਰ ਦਾ ਹੱਥ ਰੱਖਦੇ, ਉਹਦੇ ਫਿਰ ਭਾਗ ਜਾਗਦੇ ਪਿਛਲੇ, ਉਹਦੇ ਚੰਗੇ ਭਾਗ ਜਾਗਦੇ ਆ। ਤੇ ਫਿਰ ਸਤਿਗੁਰੂ ਪਾਤਸ਼ਾਹ ਉਹਦੀ ਝੋਲੀ 'ਚ ਨਾ ਦਾਤ ਪਾ ਦਿੰਦੇ, ਕਹਿਣ ਲੱਗੇ, ਤੂੰ ਪਦਾਰਥ ਤਾਂ ਮੰਗਦਾ ਹੈ, ਸੰਸਾਰੀ ਪਦਾਰਥ ਤੈਨੂੰ ਬਿਨਾਂ ਮੰਗਿਆ ਦੇਣੇ ਆ ਮੈਂ, ਪਰ ਜਿਹੜੀ ਚੀਜ਼ ਮੈਂ ਆਪਦੀ ਮਰਜ਼ੀ ਨਾਲ ਦੇਣੀ ਆ ਨਾ, ਉਹ ਆਹ ਲੈ ਜਾ, ਆਹ ਕਰ ਝੋਲੀ, ਮੈਂ ਤੇਰੀ ਝੋਲੀ 'ਚ ਨਾਮ ਦੀ ਦਾਤ ਪਾ ਦੇਵਾਂ, ਜਿਹਦੇ ਨਾਲ ਤੂੰ ਸਦਾ ਹੀ ਸੁਖੀ ਰਵੇਂ। ਭਾਈ ਮਰਦਾਨੇ ਜੀ ਨੂੰ ਪੁੱਛਿਆ ਸੀ ਨਾ ਸਤਿਗੁਰੂ ਜੀ ਨੇ, ਕਹਿਣ ਲੱਗਾ, ਪਾਤਸ਼ਾਹ, ਤੁਹਾਡਾ ਵਿਆਹ ਹੋਇਆ ਤੇ ਮੈਂ ਲਾਗੀ ਆਂ, ਦਿਓ ਕੋਈ ਲਾਗ ਮੈਨੂੰ। ਸਤਿਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਕਿਹੋ ਜਿਹਾ ਲਾਗ ਦਈਏ ਜਿਹੜਾ ਕੁਝ ਸਮੇਂ ਬਾਅਦ ਖਤਮ ਹੋ ਜੇ ਜਾਂ ਸਦਾ ਹੀ ਤੇਰੇ ਕੋਲੇ ਰਵੇ? ਕਹਿਣ ਲੱਗਾ, ਪਾਤਸ਼ਾਹ, ਉਹੋ ਜਿਹਾ ਦਿਓ ਜਿਹੜਾ ਕਦੇ ਖਤਮ ਹੀ ਨਾ ਹੋਵੇ। ਕਹਿੰਦੇ, ਫਿਰ ਅੱਖਾਂ ਬੰਦ ਕਰ। ਜਦੋਂ ਅੱਖਾਂ ਬੰਦ ਕੀਤੀਆਂ ਨਾ, ਤੇ ਸਤਿਗੁਰੂ ਜੀ ਨੇ ਰਬਾਬ ਚੁੱਕ ਕੇ ਮਰਦਾਨੇ ਦੀ ਝੋਲੀ 'ਚ ਰੱਖ ਦਿੱਤੀ। ਕਹਿਣ ਲੱਗਾ, ਪਾਤਸ਼ਾਹ, ਇਹ ਕੀ ਹੈ? ਰਬਾਬ ਤਾਂ ਤੁਸੀਂ ਮੰਗਾਈ ਹੈ, ਭੈਣ ਦੇ ਕੋਲੋਂ ਪੈਸੇ ਲੈ ਕੇ ਰਬਾਬ ਤੁਸੀਂ ਮੰਗਾਈ ਹੈ, ਮੇਰੀ ਝੋਲੀ 'ਚ ਕਿਉਂ ਰੱਖ ਦਿੱਤੀ? ਕਹਿਣ ਲੱਗੇ, ਮਰਦਾਨਿਆ, ਰਬਾਬ ਨਹੀਂ ਰੱਖੀ, ਪਰਮੇਸ਼ਰ ਦਾ ਜਸ ਤੇਰੀ ਝੋਲੀ ਵਿੱਚ ਰੱਖ ਦਿੱਤਾ, ਤੂੰ ਸਦਾ ਕੀਰਤਨ ਕਰੇਗਾ, ਤੂੰ ਹੀ ਨਹੀਂ ਕਰੇਗਾ, ਤੇਰਾ ਪਰਿਵਾਰ ਵੀ ਕੀਰਤਨ ਕਰੇਗਾ। ਆਹ ਕੀਰਤਨ ਦੀ ਦਾਤ ਤੁਹਾਡੀ ਝੋਲੀ 'ਚ ਪਾ ਦਿੱਤੀ। ਕੀਰਤੀ ਜਸ ਪਰਮੇਸ਼ਰ ਦਾ, ਤੁਸੀਂ ਸਦਾ ਹੀ ਕੀਰਤੀ ਕਰੋਗੇ ਤੇ ਤੁਹਾਡੇ ਪਰਿਵਾਰ ਦੇ ਵਿੱਚ ਨਾ ਰਾਗ ਵਿੱਦਿਆ ਰਹੂਗੀ। ਆ ਲੈ, ਤੇਰੀ ਝੋਲੀ 'ਚ ਉਹ ਦਾਤ ਪਾ ਦਿੱਤੀ ਜਿਹੜੀ ਸਦਾ ਤੇਰੀਆਂ ਕੁਲਾਂ ਤੱਕ ਇਹਨੂੰ ਵਰਤਣਗੇ ਤੇ ਖਾਵੋ ਖਰਚੋ ਵਾਲੀ ਗੱਲ ਹੈ, ਉਹਦੇ 'ਚੋਂ ਕਦੇ ਤੋਟ ਨਹੀਂ ਆਉਣੀ। ਅੱਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਅਸੀਂ ਵੀ ਝੋਲੀ ਅੱਡ ਕੇ ਕਹੀਏ, ਪਾਤਸ਼ਾਹ ਕਿਰਪਾ ਕਰ ਦਿਓ, ਸਾਡੀ ਝੋਲੀ ਵਿੱਚ ਨਾ ਸਿਮਰਨ ਦੀ ਦਾਤ, ਸ਼ਬਦ ਦੀ ਦਾਤ ਪਾ ਦਿਓ। ਤੇ ਜੇ ਸਤਿਗੁਰੂ ਜੀ ਤਰੁੱਠ ਪਏ ਨਾ, ਤੇ ਆਹ ਦਾਤ ਸਾਡੀ ਝੋਲੀ 'ਚ ਪਾ ਦਿਓ, ਬਾਕੀ ਮੰਗਣ ਦੀ ਲੋੜ ਨਹੀਂ, ਬਾਕੀ ਤਾਂ ਬਿਨਾਂ ਮੰਗਿਆ ਮਿਲ ਜਾਣੇ ਆ। ਨਵ ਨਿਧਾਨ 10 ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਕਰ ਹੁੰਦਾ ਹੱਥ, ਤਲ ਹੁੰਦਾ ਤਲੀ। ਨੌ ਨਿਧਾਂ 18 ਸਿੱਧਾਂ ਮਾਲਕ ਨੇ ਆਪਣੀ ਹੱਥ ਦੀ ਤਲੀ ਤੇ ਰੱਖੀਆਂ ਹੋਈਆਂ। ਉਹ ਕਹਿੰਦਾ, ਤੂੰ ਮੰਗ ਮੈਨੂੰ, ਖਜ਼ਾਨੇ ਚੋਂ ਨਾ ਲਿਆਉਣ ਤੇ ਦੇਰ ਲੱਗ ਜੇ, ਮੈਂ ਤੇਰੀ ਝੋਲੀ 'ਚ ਪਾ ਦੇਵਾਂ। ਆਓ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿੰਦਨ, ਜਿਨ੍ਹਾਂ ਨੇ, ਜਿਹੜੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਥਾਵਿਆਂ ਦੇ ਥਾਉ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਨੇ। ਆਓ, ਜਿਹੜਾ ਕੁਛ ਇੱਥੋਂ ਮੰਗਾਂਗੇ, ਉਹ ਦਾਤਾਂ ਸਾਡੀ ਝੋਲੀ 'ਚ ਪੈਣੀਆਂ। ਭੁੱਲਾਂ ਚੁੱਕਾਂ ਦੀ ਖਿਮਾ। ਸਤਿਗੁਰੂ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਭਨਾਂ ਦੇ ਸਿਰ ਤੇ ਰੱਖਣ। ਬਹੁਤ ਬਹੁਤ ਧੰਨਵਾਦ ਆ ਭਾਈ ਸਾਹਿਬ ਜੀ ਦਾ, ਜਿਹੜੇ ਗੁਰਮਤਿ ਦੇ ਬਹੁਤ ਜਾਣੂ ਨੇ ਔਰ ਬੜੇ ਵਿਸਤਾਰ ਨਾਲ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕਰਦੇ ਨੇ। ਔਰ ਬਹੁਤ ਬਹੁਤ ਧੰਨਵਾਦ ਹੈ ਟੀਵੀ ਚੈਨਲ ਵਾਲਿਆਂ ਦਾ। ਜੋ ਦੋ ਚੈਨਲ ਆ ਗਏ ਆਪਣੇ ਕੋਲੇ, ਇੱਕ ਪਹਿਲਾਂ Sargun BTI 29 Bathinda ਸੀਗਾ, ਤੇ ਹੁਣ ਜਿਹੜਾ ਦੂਸਰਾ ਚੈਨਲ ਹੈ
ਜੀ ਲਾਈਵ ਕਥਾ ਕਿਲ੍ਹਾ ਬਠਿੰਡਾ।
ਜੀ ਲਾਈਵ ਕਥਾ ਕਿਲ੍ਹਾ ਬਠਿੰਡਾ। ਇਹ ਦੋ ਚੈਨਲ ਜਿਹੜੇ ਨੇ ਉਹ ਦੂਰ ਤੱਕ ਆਪਣੀ ਆਵਾਜ਼ ਨੂੰ ਪਹੁੰਚਾਉਂਦੇ ਆ। ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਦੋਵਾਂ ਚੈਨਲਾਂ ਤੇ ਉਹਨਾਂ ਸੇਵਕਾਂ ਨੂੰ ਵੀ ਜਿਹੜੇ ਸੇਵਾ ਕਰਦੇ ਆ, ਉਹਨਾਂ ਦੀ ਝੋਲੀ 'ਚ ਵੀ ਸਤਿਗੁਰੂ ਜੀ ਨਾਮ ਦੀ ਦਾਤ ਪਾ ਕੇ ਨਾ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਮੈਨੂੰ ਯਾਦ ਆ ਭਾਈ ਸਾਹਿਬ ਨੇ ਇੱਕ ਵਾਰ ਨਾ ਸ਼ਬਦ ਪੜ੍ਹਿਆ ਸੀ, ਬਹੁਤ ਦੇਰ ਹੋ ਗਈ ਕਿਉਂਕਿ ਅਸੀਂ ਇਕੱਠੇ ਰਹਿੰਦੇ ਸੀ, ਤੇ ਇਹਨਾਂ ਨੇ ਇੱਕ ਧਾਰਨਾ ਪੜ੍ਹੀ ਸੀ ਪ੍ਰਭਾਤ ਫੇਰੀ ਦੇ ਵਿੱਚ। ਇਹਨਾਂ ਨੇ, ਮੇਰੇ ਯਾਦ ਆ ਉਹ, ਕਿਉਂਕਿ ਮੈਂ ਜਿਹੜੀ ਚੀਜ਼ ਖਾਸ ਜਿਹੀ ਹੋਵੇ ਨਾ, ਮੇਰੇ ਦਿਲ ਤੇ ਲੱਗ ਜਾਂਦੀ ਉਹ। ਇਹਨਾਂ ਨੇ ਪੜ੍ਹਿਆ ਸੀ, ਸਾਰੇ ਪਰਿਵਾਰ ਨੂੰ ਅੰਮ੍ਰਿਤ ਦੀ ਦਾਤ ਦੇ ਦਿਓ। ਔਰ ਮੇਰਾ ਮਨ ਬੜਾ ਖੁਸ਼ ਹੋਇਆ, ਮੈਂ ਕਿਹਾ ਵੀ ਆਪਾਂ ਹੋਰ ਚੀਜ਼ਾਂ ਤਾਂ ਮੰਗਦੇ ਹਾਂ, ਔਰ ਇਹਨਾਂ ਦੇ ਪਰਿਵਾਰ ਵਿੱਚ ਸਤਿਗੁਰੂ ਜੀ ਨੇ ਗੁਰਸਿੱਖੀ ਦੀ ਦਾਤ ਬਖਸ਼ੀ ਹੈ। ਪਰਿਵਾਰ ਕੋਲੇ ਸਿੱਖੀ ਦੀ ਦਾਤ ਹੈ ਔਰ ਸਾਰਾ ਪਰਿਵਾਰ ਗੁਰੂ ਮਹਾਰਾਜ ਦੇ ਲੜ ਲੱਗਾ ਹੋਇਆ ਸੀ। ਬਹੁਤ ਵਾਰੀ ਪੰਜ ਪਿਆਰੇ ਪੰਜਵੀਂ ਸੇਵਾ ਕਰਦੇ ਰਹੇ ਹਾਂ। ਔਰ ਸਤਿਗੁਰੂ ਇਹਨਾਂ ਪਰਿਵਾਰ ਨੂੰ ਇਸੇ ਤਰ੍ਹਾਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਆਪਣਾ ਮਿਹਰ ਭਰਿਆ ਹੱਥ। ਕਿਰਤ ਕਰਨ ਵਾਲੇ ਗੁਰਮੁਖ ਪਿਆਰੇ ਨੇ, ਦਸਾਂ ਨਹੁੰ ਦੀ ਕਿਰਤ ਕਰਕੇ ਦਸਵੰਧ ਕੱਢਣ ਵਾਲੇ, ਕਿਉਂਕਿ ਮੈਂ ਇਹਨਾਂ ਦੇ ਨਾਲ ਰਹਿ ਕੇ ਦੇਖਿਆ, ਇਹਨਾਂ ਦੇ ਜੀਵਨ ਵਿੱਚੋਂ ਕਿਰਤ ਕਰਕੇ ਦਸਵੰਧ ਕੱਢਣਾ ਹੈ।
ਔਰ ਸਤਿਗੁਰੂ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਲੜ ਲਾ ਕੇ ਰੱਖਣ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਕਿਉ ਨਾ ਮਰੀਜੈ ਰੋਏ ਜਾਂ ਲਗ ਚਿੱਤ ਨਾ ਆਵਈ। ਕਿਸੇ ਨੂੰ ਕਿਸੇ ਦਾ ਆਸਰਾ ਹੈ, ਕਿਸੇ ਨੂੰ ਕਿਸੇ ਦਾ ਆਸਰਾ ਹੈ। ਪਾਤਸ਼ਾਹ, ਮੈਨੂੰ ਤੇ ਤੇਰਾ ਆਸਰਾ ਹੈ, ਕਿਉਂ ਨਾ ਮੈਂ ਆਤਮਿਕ ਮੌਤ ਸਹੇੜ ਲਵਾਂ ਜਦੋਂ ਤੇਰੇ ਨਾਲ ਮੈਂ ਵਿਛੜ ਜਾਵਾਂ, ਤੂੰ ਆਪਣੇ ਲੜ ਲਾ ਕੇ ਰੱਖੀਂ। ਸਤਿਗੁਰੂ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਣ। ਭੁੱਲਾਂ ਤੋਂ ਖਿਮਾ, ਕਿਉਂਕਿ ਸਮਾਂ ਬਹੁਤ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।